ਬਿਜਲੀ ਆਮ ਹੀ ਘੱਟ ਜਮਾ, ਸਾਨੂੰ ਪਾਣੀ ਦਿਨ ਨੂੰ।
ਇਹਦਾ ਮਾਹੌਲ ਵੀ ਸਾਡੇ ਤਾਂ ਇੱਥੇ ਕਿਹੜਾ ਆਮ ਪਾਰਟੀ ਦਾ ਚੱਲੀ ਹੈ।
ਉਹਨਾਂ ਨੇ ਇੱਕ ਰੰਗ ਵੀ ਨਹੀਂ ਦਿਖਾਇਆ, ਇਹਨਾਂ ਨੂੰ ਤਾਂ ਲੱਜਦਾ ਦੇ ਦੀਆਂ।
ਤਾਂ ਕੋਈ ਕੋਲਾ ਨਹੀਂ ਮੁੱਕਿਆ, ਉਹਨਾਂ ਬਾਰੇ ਮੁੱਕ ਜਾਂਦਾ ਸੀਗਾ। ਇਹਨੇ ਤਾਂ ਲਾਈਟ ਲਾ ਲਾ ਵੀ ਦਿਨ ਰਾਤ ਤਾਂ ਚੌਵੀ ਘੰਟੇ ਤਾਂ ਉਹੀ ਰਹਿੰਦੀ ਆ। ਇਹਨੇ
ਕੋਠੀਆਂ ਨਹੀਂ ਛੱਡੀਆਂ, ਉਹ ਵੇਚ ਕੇ ਖਾ ਕੇ ਅਕਾਲੀ ਦਲ।
ਪਹਿਲਾਂ ਛੇ ਘੰਟੇ ਲਾਈਟ ਆਉਂਦੀ, ਉਹ 'ਚ ਕੱਟ ਲਾਉਂਦੇ ਸੀਗੇ।
ਅੱਛਾ, ਤੇ ਹੁਣ?
ਹੁਣ ਜਾ- ਜਾਂਦੀ ਨਹੀਂ ਲਾਈਟ।
ਆਮ ਪਾਰਟੀ ਦਾ।
ਆਮ ਪਾਰਟੀ।
ਪਾਣੀ ਚਾਹੀਦਾ ਹੀ, ਪਾਣੀ ਸਾਨੂੰ ਮਿਲੀ ਜਾਂਦਾ।
ਜਵਾਕ ਜਾਂਦੇ ਸੀ, ਖੇਤ ਜਾਣਾ ਪੈਂਦੇ ਸੀ। ਤਾਂ ਪਾਣੀ ਚਾਹੀਦਾ, ਪਾਣੀ ਵਾਧੂ ਆ, ਮੋਟਰਾਂ ਦੀ ਲਾਈਟ ਵਾਧੂ ਆ।
ਤੇ ਨਜ਼ਾਰਾ ਕਰਤਾ?
ਨਜ਼ਾਰਾ ਵਾਧੂ ਆ ਯਾਰ।
ਕਿਹੜੀ ਪਾਰਟੀ ਵੱਲੋਂ?
ਆਮ ਪਾਰਟੀ।
ਦੀ ਪਾਰਟੀ ਨੂੰ ਅਸੀਂ ਮੰਨਦੇ ਹਾਂ।
ਇਹੀ ਲੈਂਦੇ ਸੀਗੇ, ਆਹੀ ਅਕਾਲੀ ਪਾਰਟੀ।
ਆਮ ਪਾਰਟੀ ਨੂੰ ਦੋ ਸਾਲ ਹੋਏ ਨੇ, ਕੱਲੀ ਲਾਈਟ ਦਾ ਨਜ਼ਾਰਾ ਦਿੱਤਾ ਵੀ ਬਿਜਲੀ ਮੋਟਰਾਂ ਵਾਲੀ ਦਾ।
ਰੁਜ਼ਗਾਰ ਚਾਹੀਦਾ ਹੈ। ਹੂੰ ਹੂੰ ਨੌਕਰੀਆਂ ਦੇ ਪੰਤਾਲੀ ਚਾਲੀ ਹਜ਼ਾਰ ਨੌਕਰੀ ਦਿੱਤੀ।
ਲੋਕ ਸਭਾ ਚੋਣਾਂ ਨੇ, ਲੋਕਾਂ ਦੀ ਰਾਏ ਜਾਣਨ ਦੇ ਲਈ ਮਾਨਸਾ ਦੇ ਪਿੰਡ ਫੱਤਾ ਮਾਲੋਕਾਂ ਪਹੁੰਚੇ ਆ। ਬਜ਼ੁਰਗ ਸੱਥ ਦੇ ਵਿੱਚ ਮੌਜੂਦ ਨੇ ਤੇ ਗੱਲਬਾਤ ਜਾਣਦੇ ਆ ਕਿ ਇਸ ਵਾਰ ਚੋਣਾਂ ਦੀ ਕੀ ਹੈ ਕਹਾਣੀ ਤੇ ਕਿਹੜੀ ਪਾਰਟੀ ਦਾ ਸਭ ਤੋਂ ਵੱਧ ਲ- ਮ- ਅ, ਮੰਨਦੇ ਨੇ ਲੋਕ ਲੋਹਾ, ਕਿਉਂਕਿ ਪੰਜਾਬ ਦੇ ਭਲੇ ਦੀ ਗੱਲ ਕਿਹੜੀ ਪਾਰਟੀ ਨੇ ਕੀਤੀ ਹੈ ਤੇ ਕਿਹਨੇ ਲੁੱਟਿਆ ਪੰਜਾਬ, ਸਾਰੀ ਗੱਲਬਾਤ ਕਰਦੇ ਆ।
ਦਰਸ਼ਨ ਸਿੰਘ।
ਦਰਸ਼ਨ ਜੀ, ਕੀ ਮਾਹੌਲ ਹੈ ਪਹਿਲਾਂ ਤਾਂ ਪਿੰਡ ਦਾ?
ਪਿੰਡ ਦਾ ਮਾਹੌਲ ਵੀ ਸਾਡੇ ਤਾਂ ਇੱਥੇ ਕਿਹੜਾ ਆਮ ਪਾਰਟੀ ਦੇ ਚੱਲੀ ਜਾਂਦਾ।
ਕਿਉਂ ਜੀ, ਕਾਰਨ?
ਕਾਰਨ ਬਸ ਇਹਨਾਂ ਦੇ ਕੰਮ ਧੰਦੇ ਜਾਂ ਹੋਰ ਉਹਨਾਂ ਨੇ ਲੁੱਟ ਕੁੱਟ ਜੀ ਜ਼ਿਆਦਾ ਕੀਤੀ ਹੈ ਬਾਹਲੇ ਚਿਰਾਂ 'ਚ।
ਹੂੰ।
ਇਹ ਹਜੇ ਨਵੇਂ ਨੇ, ਇਹਨਾਂ ਦਾ ਪਤਾ ਨਹੀਂ ਹੈਗਾ ਵੀ ਸਾਦੇ ਜਿਹੇ ਬੰਦੇ ਲੱਗਦੇ ਨੇ।
ਹੂੰ। ਅੱਛਾ, ਕੀ ਕੁਛ ਕੀ ਸਹੂਲਤ ਮਿਲ ਗਈ ਪਿੰਡ 'ਚ?
ਸਹੂਲਤਾਂ ਤਾਂ ਬਹੁਤ, ਕੰਮ ਕੁੰਮ ਤਾਂ ਬਹੁਤ ਕਰਤੇ।
ਹੂੰ।
ਪਰਲੇ ਪਾਸੇ ਸਾਰਾ ਪਿੰਡ ਜੀ ਪੱਕਾ ਕਰਤਾ ਤੇ ਹੋਰ ਕਰੀ ਜਾਂਦੇ ਨੇਗੇ।
ਹੂੰ। ਪਹਿਲਾਂ ਹੋਇਆ ਕਿਸੇ ਪਾਰਟੀ ਵੱਲੋਂ?
ਪਹਿਲਾਂ ਨਹੀਂ, ਇੰਨੇ ਚਿਰ ਚ ਤਾਂ ਮੰਨ ਲਾ ਜਿਹੜਾ ਹੋਇਆ ਉਹ ਕੀ ਹੋਇਆ ਹੈਗਾ।
ਅੱਛਾ।
ਐਂ ਜਿਵੇਂ ਸੱਤਰ ਸਾਲਾਂ ਦੇ ਵਿੱਚ ਉਹ ਇੰਨਾ ਹੋਣਾ ਸੀ, ਉਹ ਤਾਂ ਹੋਇਆ ਹੀ ਨਹੀਂ। ਬਾਕੀ ਇੱਥੇ ਸਾਡੇ ਐਮਪੀ ਦੋ ਰਹੇ ਨੇਗੇ, ਭੂੰਦੜ ਵੀ ਸਾਡੇ ਰਹੇ, ਇਹ ਆਪ ਵੀ ਅ, ਸਿਮਰ ਕੌਰ।
ਹੂੰ।
ਤੇ ਕੰਮ ਉਹਨਾਂ ਸਾਡੇ ਕੀਤੇ ਨਹੀਂ ਜਿੰਨੇ ਇਹ ਰਹੇ ਨੇਗੇ।
ਅੱਛਾ, ਤੇ ਜੇ ਆਪਾਂ ਗੱਲ ਕਰਦੇ ਆਂ ਕਾਂਗਰਸ ਦੀ, ਕਾਂਗਰਸ ਦਾ ਹੈਗਾ ਕੁਛ ਕੰਮ ਕੋਈ?
ਇਹ ਰੌਲਾ ਗੋਲਾ ਇਹਦਾ ਪੈਂਦਾ ਹੈਗਾ, ਬਾਕੀ ਮੌਕਾ ਦੱਸੂਗਾ।
ਹੈ ਜੀ।
ਰੌਲਾ ਗੋਲਾ ਇਹਦਾ ਪੈਂਦਾ ਕਾਂਗਰਸ ਦਾ ਵੀ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਮਿਲੇ ਹੋ ਖੁੱਡੀਆਂ ਨੂੰ?
ਹਾਂ।
ਕਿਵੇਂ ਦਾ ਬੰਦਾ ਹੈ?
ਵਧੀਆ ਲੱਗਦਾ ਸਾਨੂੰ ਤਾਂ।
ਹੈ ਜੀ।
ਵਧੀਆ ਲੱਗਦਾ, ਰਿਸ਼ਤੇਦਾਰੀ ਵੀ ਸਾਡੀ।
ਅੱਛਾ, ਰਿਸ਼ਤੇਦਾਰੀ ਵੀ ਹੈਗਾ। ਮਾਹੌਲ ਪਿੰਡ 'ਚ ਕੀ ਕਹਿੰਦਾ?
ਪੂਰਾ ਪੂਰਾ ਪੂਰਾ। ਹੁਣ ਵੀ ਥੋੜੇ ਦਿਨਾਂ ਨੂੰ ਇੱਥੇ ਪੰਦਰਾਂ ਸੋਲਾਂ ਸਰਪੰਚ ਰਲਣਗੇ ਪੰਚਾਇਤਾਂ।
ਅੱਛਾ।
ਥੋੜੇ ਚਿਰਾਂ 'ਚ ਹੀ ਆਊਗਾ ਦੁਬਾਰੇ ਖੁੱਡੀਆਂ ਵਾਲਾ।
ਅੱਛਾ।
ਹਾਂ।
ਇਹ ਕੈ- ਕੀ ਕਰਦਾ ਇਹ ਜਿਹਾ ਭਗਵੰਤ ਮਾਨ ਜਾਂ ਖੁੱਡੀਆਂ ਤਾਂ, ਮਤਲਬ ਕਿਵੇਂ ਮਾਹੌਲ ਬਣਾ ਰੱਖਿਆ?
ਬਸ ਉਹਨਾਂ ਤੋਂ ਅੱਕੇ ਹੋਏ ਲੋਕ, ਉਹਨਾਂ ਨੇ ਕੁਝ ਕੀਤਾ ਨਹੀਂ ਹੈਂ।
ਅੱਛਾ।
ਜਿਵੇਂ ਇੰਨਾ ਟਾਈਮ ਹੋ ਗਿਆ ਨਾ, ਉਹਨਾਂ ਨੇ ਕੀ- ਕੀਤਾ ਨਹੀਂ ਕੁਝ, ਉਹਨਾਂ ਤੋਂ ਅੱਕੇ। ਭਾਵੇਂ ਇਸ ਲੋਟ ਹੀ ਕ- ਕਹਿੰਦੇ ਨੇ ਲੋਕ ਵੀ ਭਾਵੇਂ ਇਹ ਲੱਖ ਲੁੱਚੇ ਹੋ ਜਾਣ ਉਹਨਾਂ ਨਾਲੋਂ ਵੀ, ਪਰ ਉਹਨਾਂ ਨੂੰ ਨਹੀਂ ਆਉਣ ਦਿੰਦੇ ਕਹਿੰਦੇ।
ਹੂੰ। ਅੱਛਾ, ਉਹਨਾਂ ਨੂੰ ਨਹੀਂ।
ਹਾਂ।
ਹਾਂਜੀ।
ਸੱਤਰ ਸਾਲ ਚ ਉਹਨਾਂ ਨੇ ਇੱਕ ਰੰਗ ਵੀ ਨਹੀਂ ਦਿਖਾਇਆ, ਇਹਨਾਂ ਨੂੰ ਤਾਂ ਲੱਜਦਾ ਦੇ ਦੀਆਂ।
ਕੀ ਲੱਜਤਾਂ ਦਿੱਤੀਆਂ?
ਇਹਨਾਂ ਨੇ ਤਾਂ ਬਿਜਲੀ ਆਮ ਹੀ ਘੱਟਤੀ ਜਮਾ, ਸਾਨੂੰ ਪਾਣੀ ਦਿਨ ਨੂੰ।
ਮੁੱਕ ਗਿਆ।
ਹੂੰ।
ਹਾਂ।
ਕੀ ਕਹਿੰਦੇ ਸੀ ਉਹ?
ਉਹ- ਉਹਨਾਂ ਨੂੰ
ਕਿਵੇਂ ਬਾਈ ਜੀ?
ਇਹਨਾਂ ਬਾਰੇ ਤਾਂ ਕੋਈ ਕੋਲਾ ਨਹੀਂ ਮੁੱਕਿਆ, ਉਹਨਾਂ ਬਾਰੇ ਮੁੱਕ ਜਾਂਦਾ ਸੀਗਾ। ਇਹਨੇ ਤਾਂ ਲਾਈਟ ਲਾ ਲਾ ਵੀ ਦਿਨ ਰਾਤ ਤਾਂ ਚੌਵੀ ਘੰਟੇ ਤਾਂ ਉਹੀ ਰਹਿੰਦੀ ਆ। ਆ ਇਹਨੇ ਤਾਂ ਰਹਿਣੀ ਰਹਿਣਾ ਮੋਟਰਾਂ ਵਾਲੀ।
ਅੱਛਾ।
ਹੁਣ ਵੀ ਜਾਂਦੀ ਨਹੀਂ ਲਾਈਟ, ਸਾਨੂੰ ਤਾਂ ਪਰਨ ਅਸੀਂ ਤਾਂ ਬੰਦ ਕਰਕੇ ਘਰੇ ਆ ਜਾਂਦੇ।
ਅੱਛਾ, ਅਕਾਲੀ ਦਲ ਅਕਾਲੀ ਦਲ ਵਾਲੇ ਤਾਂ ਕਹਿੰਦੇ ਵੀ ਪੰਜਾਬ ਤਾਂ ਲੁੱਟਿਆ ਭਗਵੰਤ ਮਾਨ ਨੇ।
ਸਾਰਾ ਖਾਧੀ ਕੱਲ ਗਏ ਨੇ ਜੀ ਇਹ, ਸਾਰੇ ਖਾ ਗਏ ਭੈਣ ਤੇ ਤਾਂ ਕਿੱਡਾ ਤਾਂ ਆਪਣਾ ਸ਼ੂਗਰ ਮਿਲ ਸੀ ਉੱਥੇ ਬੁਢਲਾਡੇ ਵਾਲਾ, ਸਾਰਾ ਤਾਂ ਉਹ ਖਾ ਗਏ ਜੀ ਇਹ।
ਹੈਂ ਹੂੰ ਅੱਛਾ,
ਹੂੰ ਹੋਰ ਤਾਂ ਛੱਡੇ ਇਹਨਾਂ ਨੇ ਕੁਝ ਵੀ ਨਹੀਂ ਛੱਡਿਆ।
ਕਿਵੇਂ ਬਾਬਾ?
ਨਹਿਰੀ ਕੋਠੀਆਂ ਨਹੀਂ ਛੱਡੀਆਂ, ਉਹ ਵੇਚ ਕੇ ਖਾ ਗਏ ਅਕਾਲੀ ਦਲ।
ਅੱਛਾ
ਹਾਂ, ਹੋਰ ਕੀ ਦੱਸੀਏ ਇਹਨੂੰ।
ਮੇਰਾ ਬਲਬੀਰ ਹੈ।
ਬਲਵੀਰ ਜੀ, ਮੈਨੂੰ ਐਂ ਦੱਸੋ ਵੀ ਹੁਣ ਤੱਕ ਇੰਨੇ ਐਮਪੀ ਐਮਐਲਏ ਬਣਾਏ, ਕਿਸੇ ਦਾ ਕੰਮ ਸਹੀ ਲੱਗਿਆ?
ਨਾ ਕੋਈ ਨਹੀਂ, ਸਾਨੂੰ ਤਾਂ ਭਰਾਵਾ ਹੁਣੀ ਸਹੀ ਲੱਗਦਾ, ਸਾਨੂੰ ਪਹਿਲਾਂ ਕੁਛ ਨਹੀਂ ਸਹੀ ਲੱਗਦਾ।
ਕਿਹੜਾ ਸਹੀ ਲੱਗਦਾ ਹੈ?
ਆ ਹੁਣ ਆਮ ਪਾਰਟੀ ਦਾ।
ਆਮ ਪਾਰਟੀ ਕੀ ਘੋਲ ਕੇ ਪਿਆ ਰੱਖਿਆ?
ਹਾਂ, ਪਤਾ ਨਹੀਂ ਕੀ ਘੋਲ ਕੇ ਪਿਆ ਸਾਨੂੰ, ਜਿਹੜਾ ਸਾਨੂੰ ਚਾਹੀਦਾ ਸਾਨੂੰ ਮਿਲੀ ਜਾਂਦਾ, ਅਸੀਂ ਹੋਰ ਕੀ ਭਾਲਦੇ ਹਾਂ।
ਅੱਛਾ, ਕੀ ਮਿਲ ਗਿਆ?
ਸਾਨੂੰ ਪਾਣੀ ਚਾਹੀਦਾ ਹੀ, ਪਾਣੀ ਸਾਨੂੰ ਮਿਲੀ ਜਾਂਦਾ।
ਅੱਛਾ ਦਰਸ਼ਨ ਜੀ, ਮੈਨੂੰ ਇੱਕ ਇੱਕ ਜਵਾਬ ਚਾਹੀਦਾ ਵੀ ਮੁਫਤ ਚਾਹੀਦਾ ਕਿ ਰੁਜ਼ਗਾਰ?
ਕਹਿਣਾ ਦਰਜਨ ਦਰਜਨ ਤੇ ਮੈਂ ਤਾਂ ਜਾਣਦੇ ਕੁਝ ਨਹੀਂ। ਸਾਨੂੰ ਤਾਂ ਪਾਣੀ ਚਾਹੀਦਾ, ਪਾਣੀ ਵਾਧੂ ਆ, ਮੋਟਰਾਂ ਦੀ ਲਾਈਟ ਵਾਧੂ ਆ, ਨਜ਼ਾਰਾ ਵਾਧੂ ਆ ਇਹ।
ਵੀ ਨਜ਼ਾਰਾ ਕਰਤਾ ਭਗਵੰਤ ਮਾਨ ਨੇ ਹੈਂ?
ਹਾਂ, ਵਾਧੂ ਆ।
ਪਹਿਲਾਂ ਕਿਤੇ ਸੁੱਖ ਹੋਇਆ ਸੀ ਨਾ?
ਨਾ ਨਾ, ਪਹਿਲਾਂ ਛੇ ਘੰਟੇ ਲਾਈਟ ਆਉਂਦੀ, ਉਹ 'ਚ ਕੱਟ ਲਾ ਦਿੰਦੇ ਸੀਗੇ।
ਅੱਛਾ, ਤੇ ਹੁਣ?
ਹੁਣ ਜਾ- ਜਾਂਦੀ ਨਹੀਂ ਲਾਈਟ, ਜਦੋਂ ਜਾਂਦੇ ਖੇਤ ਮੋਟਰ ਚੱਲਦੀ ਕਰਦੀ।
ਅੱਛਾ, ਨਜ਼ਾਰੇ ਆ ਬਾਬਾ ਫਿਰ ਹੈ, ਨਾਲੇ ਨਜ਼ਾਰੇ ਨਾਲੇ ਸੰਗੀ ਜਾਂਦਾ ਬਾਬਾ। ਕੀ ਨਾਮ ਹੈ ਜੀ?
ਗੁਰਜੰਟ ਸਿੰਘ ਜੀ।
ਗੁਰਜੰਟ ਜੀ, ਕੀ ਮਾਹੌਲ ਹੈ ਫਿਰ ਪਿੰਡ?
ਬਹੁਤ ਵਧੀਆ ਜੀ।
ਕਿਹੜੀ ਪਾਰਟੀ ਵੱਲ?
ਆਮ ਪਾਰਟੀ ਦਾ।
ਕਿਉਂ?
ਲਾਈਟ ਤੇ ਜਵਾਕ ਜਾਂਦੇ ਜੀ, ਜਦ ਖੇਤ ਜਾਣਾ ਪੈਂਦਾ ਜੀ।
ਅੱਛਾ, ਖੁੱਡੀਆਂ ਨੂੰ ਮਿਲੇ ਹੋ ਤੁਸੀਂ?
ਹਾਂ, ਠੀਕ ਹੈ, ਵਧੀਆ
ਕਿਵੇਂ ਦਾ ਬੰਦਾ ਹੈ? ਹੈਗਾ ਮਾਹੌਲ ਫਿਰ ਉਹਦਾ?
ਵਧੀਆ।
ਅੱਛਾ, ਅਕਾਲੀ ਦਲ ਦਾ ਕੁਛ?
ਅਕਾਲੀ ਦਲ ਤਾਂ ਮੁਸ਼ਕਲ ਹੈ।
ਕਿਉਂ? ਉਹ ਤਾਂ ਪਹਿਲਾਂ ਐਮਪੀ ਰਹੇ ਆ।
ਉਹ ਐਮਪੀ ਖਾ ਗਏ ਸਭ ਸਾਰਿਆਂ ਨੂੰ, ਖਾ ਕੇ ਸਾਰਾ ਕੁਛ।
ਹਾਂਜੀ, ਅੱਛਾ, ਐਤਕੀ ਮਾਹੌਲ
ਹਾਂ, ਅਜੇ ਇਹ ਅਕਾਲੀ ਉਹ ਕਾਂਗਰਸ ਪਾਰਟੀ ਮਾੜਾ ਮੋਟਾ ਤੁਲਕਦੀ ਅਜੇ, ਇਹਦਾ ਖਤਮ ਹੀ ਹੈ, ਖਤਮ ਆ।
ਹੂੰ ਇਹ ਤਾਂ ਖਤਮ। ਅੱਛਾ, ਸਾਰਾ ਪਿੰਡ ਫਿਰ ਕੀ ਲੱਗਦਾ ਲਹਿਰ ਆਮ ਆਦਮੀ ਦੀ ਹੈ? ਹੈ?
ਹਾਂ, ਲੈ ਤਾਂ ਵਾਧਾ ਉਹ ਕੱਲ ਉਹ ਵੀ ਕਾਂਗਰਸ ਵੀ ਹੈਗੀ ਹੈ, ਕਾਂਗਰਸ ਵੀ ਹੈਗੀ ਹੈ।
ਅੱਛਾ ਅੱਛਾ,
ਹਾਂ, ਉਹ ਇਹ ਵੱਧ ਇਹ ਹੈ, ਵੱਧ ਇਹੀ ਆਮ ਪਾਰਟੀ।
ਹੈ ਜੀ, ਵਾਧੇ ਹੀ ਆਮ ਆਦਮੀ ਪਾਰਟੀ ਹੈ।
ਹਾਂ,
ਕੀ ਕਹਿਣਾ ਬਾਬਾ? ਅੱਛਾ
ਹੈ ਨਹੀਂ, ਹੈ ਨਹੀਂ, ਹੈ ਨਹੀਂ ਉਹਦੀ ਤਾਂ।
ਹੈ ਜੀ, ਅੱਛਾ
ਹਾਂ, ਕਾਂਗਰਸ ਦੀ ਹੈਗੀ ਹੈ।
ਠੀਕ ਹੈ।
ਭਾਵੇਂ ਵੋਟ ਪਾਈ ਨਹੀਂ ਪਾਉਂਦੇ, ਪਰ ਹੈਗੀ ਉਹਦੀ ਬੜੀ। ਹਾਂ, ਅਸੀਂ ਤਾਂ ਕ- ਨਾਮ ਨਾਲ।
ਅੱਛਾ, ਤੁਸੀਂ ਉਹ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ? ਅੱਛਾ,
ਹਾਂ, ਪਹਿਲਾਂ ਅਕਾਲੀ ਸੀਗੇ।
ਬਾਬਾ ਬੈਠਾ ਪਿੱਛੇ, ਕਹਿੰਦਾ ਮੈਂ ਅਕਾਲੀ ਹਾਂ। ਖੜ ਜਾਓ ਇੱਕ ਮਿੰਟ, ਗੱਲ ਕਰ ਲਈ। ਹਾਂਜੀ ਬਾਬਾ।
ਅਕਾਲੀ ਪਾਰਟੀ ਜਮਾ ਪੂਰੀ ਕਾਮਯਾਬ ਹੈ।
ਅੱਛਾ, ਕਿਵੇਂ?
ਹਾਂ, ਕਿਵੇਂ ਜਿਵੇਂ ਹੈਗੀ ਬਸ ਤਾਕਤ।
ਅੱਛਾ, ਪੂਰੀ ਲਹਿਰ ਹੈ।
ਹਾਂ, ਪੂਰੀ ਲਹਿਰ ਹੈ। ਸਾਨੂੰ ਤਾਂ ਲਹਿਰ ਲੱਗਦੀ ਹੈ ਭਾਈ, ਸਾਨੂੰ ਤਾਂ ਰੰਗ ਲਾ ਤੇ ਅਕਾਲੀ ਪਾਰਟੀ।
ਆਮ ਆਦਮੀ ਨੇ ਨਹੀਂ ਕੀਤਾ ਕੰਮ?
ਆਮ ਆਦਮੀ ਨੇ ਸਾਨੂੰ ਨਹੀਂ ਪਤਾ ਆਮ ਆਦਮੀ।
ਹੈ?
ਉਹਨਾਂ ਨੇ ਕੁਝ ਨਹੀਂ ਕਰਿਆ।
ਅੱਛਾ ਅੱਛਾ, ਅਕਾਲੀ ਕਾਂਗਰਸ ਕਾਂਗਰਸ ਹੈ?
ਅਕਾਲੀ ਪਾਰਟੀ ਨੂੰ ਅਸੀਂ ਮੰਨਦੇ ਹਾਂ। ਸਾਨੂੰ ਮੋਟਰਾਂ ਦੇ ਦਿੱਤੀਆਂ, ਮੋਟਰਾਂ ਦੇ ਦਿੱਤੀਆਂ। ਕਾਂਗਰਸ ਨੂੰ ਨਹੀਂ ਸਾਨੂੰ ਪਤਾ, ਕਾਂਗਰਸ ਨੇ ਕੁਝ ਨਹੀਂ ਕਰਿਆ।
ਕਾਂਗਰਸ ਦਾ ਜੀਤ ਮਹਿੰਦਰਾ ਹੈ।
ਆਇਆ ਹਾਂ, ਆ ਕੇ ਗਿਆ ਤਾਂ ਪਰਸੋਂ।
ਹੂੰ ਅੱਛਾ,
ਹਾਂ, ਉਹ ਵੀ ਚੰਗਾ ਬੰਦਾ ਤਾਂ ਖੈਰ ਠੀਕ ਹੈ, ਠੀਕ ਹੈ।
ਠੀਕ ਹੈ। ਖੁੱਡੀਆਂ, ਗੁਰਮੀਤ ਖੁੱਡੀਆਂ।
ਹੈਂ, ਖੁੱਡੀਆਂ ਖਾਡੀਆਂ ਦਾ ਨਹੀਂ ਸਾਨੂੰ ਪਤਾ, ਅਸੀਂ ਤਾਂ ਅਕਾਲੀ ਪਾਰਟੀ ਨੂੰ।
ਅੱਛਾ, ਹਾਂਜੀ ਬਾਈ ਜੀ।
ਬਾਈ ਵਧੀਆ ਅਕਾਲੀਆਂ ਨੇ ਵਧੀਆ ਖਾਲ ਖੱਬੇ, ਬਿਜਲੀ ਗੱਲ ਸੁਣ ਲਾ, ਜਿਹੜੇ ਖਾਲ ਆ ਖੇਤਾਂ ਨੂੰ ਮੋਟਰਾਂ, ਅੱਜ ਤੱਕ ਉਸ ਤੋਂ ਬਾਅਦ ਕਿਸੇ ਨੇ ਮੋਟਰ ਕੱਢੀ ਨਹੀਂ। ਮੋਟਰਾਂ ਸਾਡੇ ਕਨੈਕਸ਼ਨ ਰੋਕੇ ਪਏ ਆ ਮੋਟਰਾਂ ਵਾਲੇ, ਘੱਟੋ ਘੱਟ ਦਸ ਬਾਰਾਂ ਸਾਲ ਹੋ ਗਏ, ਉਸ ਤੋਂ ਬਾਅਦ ਕਿਸੇ ਨੇ ਕਨੈਕਸ਼ਨ ਨਹੀਂ ਕੱਢਿਆ। ਅਕਾਲੀਆਂ ਨੇ ਮੋਟਰਾਂ ਵਾਧੂ ਕਰਤੀਆਂ, ਖਾਲ ਖੱਬੇ ਕਰਤੇ, ਸੜਕਾਂ ਸੁੜਕਾਂ ਵਧੀਆ ਬਣਾਈਆਂ।
ਅੱਛਾ ਜੇ ਜੇ ਜੇ
ਕਾਂਗਰਸ ਨੂੰ ਇਹਨੂੰ ਇਹਨੂੰ ਆਮ ਪਾਰਟੀ ਨੂੰ ਦੋ ਸਾਲ ਹੋਏ ਨੇ, ਕੱਲੀ ਲਾਈਟ ਦਾ ਨਜ਼ਾਰਾ ਦਿੱਤਾ ਵੀ ਬਿਜਲੀ ਮੋਟਰਾਂ ਵਾਲੀ ਦਾ ਹਾਂ, ਕੱਲੀ ਮੋਟਰ ਵਾਲੇ ਲਾਈਟ ਦਾ ਸੁੱਖ ਆ ਬਾਈ।
ਹੂੰ ਹੈਗਾ ਸੁੱਖ?
ਦਿਨ ਰਾਤ।
ਕਿੰਨਾ ਕੁ ਪਹਿਲਾਂ ਕਿੰਨੀ ਕੁ ਔਖੇ ਹੁੰਦੇ ਸੀ?
ਪਹਿਲਾਂ ਵੀਰੇ ਕਿੱਲਾ ਮਸਾਂ ਆਰਾਮ ਦਾ ਸੀ, ਜੇ ਕੱਦੂ ਕਰਨਾ ਆਪਾਂ ਦੋ ਕਿੱਲੇ ਕੱਦੂ ਆ, ਝੋਨਾ ਲਾਉਣ ਵਾਲਾ ਇੱਕ ਕਿੱਲੇ ਹੀ ਭਰਦਾ ਅੱਠ ਘੰਟਿਆਂ 'ਚ।
ਅੱਛਾ
ਲਾਈਟ ਦਾ ਨਜ਼ਾਰਾ ਦਿੱਤਾ ਉਹਨਾਂ ਨੇ, ਕੀ ਐਵੇਂ ਕਹੀਏ ਵੀ ਦਿਨੇ।
ਅੱਛਾ, ਜੇ ਆਪਾਂ ਗੱਲ ਕਰਦੇ ਨੌਕਰੀਆਂ ਦੀ, ਕਹਿੰਦੇ ਸਟੇਜ ਤੇ ਖੜ ਕੇ ਕਹਿੰਦੇ ਬਿਨਾਂ ਪੈਸਿਆਂ ਤੋਂ ਬਿਨਾਂ ਸਿਫਾਰਸ਼ ਤੋਂ ਨੌਕਰੀ ਪਿੰਡ ਮਿਲੀ ਹੈ ਤੁਹਾਡੇ?
ਮਿਲ ਗਈਆਂ ਬਾਈ, ਬਥੇਰੀਆਂ ਨੌਕਰੀਆਂ ਮਿਲ ਗਈਆਂ, ਇਹ ਗੱਲ ਕਹਿਣ ਵਾਲੀ ਆ।
ਅੱਛਾ,
ਹਾਂ, ਹੋਰ ਸਾਰਾ ਕੁਝ ਚੰਗਾ ਕਰਿਆ ਵੀ ਐਂ ਕਾਂਗਰਸ ਨੇ ਕੁਝ ਨਹੀਂ ਕਰਿਆ, ਸਾਡੇ ਅਕਾਲੀਆਂ ਨੇ ਕੰਮ ਪਹਿਲਾਂ ਬਹੁਤ ਕਰੇ ਆ, ਹੁਣ ਕੁਝ ਵੀ ਕਹੀ ਜਾਣਾ ਹੈਂ। ਹਾਂ ਸਰਕਾਰ।
ਤਾਂ ਬਿਲਕੁਲ ਲੋਕਾਂ ਦੇ ਨਾਲ ਲੋਕਾਂ ਦੀ ਗੱਲਬਾਤ ਜਿਹੜੀ ਆ ਸੱਥ ਦੇ ਵਿੱਚ ਚਰਚਾ ਚੱਲਦੀ ਹੈ, ਉਹ ਸਾਰੀ ਗੱਲਬਾਤ ਕਰ ਰਹੇ ਆ ਜਿੰਨੇ ਬਜ਼ੁਰਗ ਨੇ। ਅੱਛਾ ਬਜ਼ੁਰਗੋ, ਮੈਨੂੰ ਐਂ ਦੱਸੋ ਵੀ ਮੁਫਤ ਚਾਹੀਦਾ ਕਿ ਰੁਜ਼ਗਾਰ?
ਰੁਜ਼ਗਾਰ ਚਾਹੀਦਾ ਹੈ।
ਅੱਛਾ, ਤੇ ਨੌਕਰੀਆਂ ਦਾ ਕੀ ਮਾਹੌਲ ਹੈ?
ਹੂੰ ਹੂੰ ਬਹੁਤ ਜ਼ਿਆਦਾ ਨੌਕਰੀਆਂ ਦੇ ਪੰਤਾਲੀ ਚਾਲੀ ਹਜ਼ਾਰ ਨੌਕਰੀ ਦਿੱਤੀ।
ਹਾਂਜੀ, ਪਹਿਲਾਂ
ਸਾਡੇ ਪਿੰਡ ਦੇ ਵਿੱਚੋਂ ਗਰੀਬ ਘਰਾਂ ਦੀਆਂ ਕੁੜੀਆਂ ਮੁੰਡੇ ਫੌਜ ਦੇ ਵਿੱਚ, ਮਾਸਟਰ, ਪੁਲਿਸ ਦੇ ਵਿੱਚ, ਮਤਲਬ ਵੀ ਚਾਲੀ ਪੰਤਾਲੀ ਮੁੰਡੇ ਸਾਡੇ ਪਿੰਡ ਦੇ ਲੱਗ ਗਏ ਐਤਕੀ ਐਤਕੀ ਆਹ ਦੋ ਸਾਲਾਂ 'ਚ ਹੈ।
ਹੂੰ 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 ਅੱਛਾ ਜੀ, ਅੱਛਾ
ਨਾਲੇ ਪੈਸਾ ਪੂਸਾ ਨਹੀਂ, ਇੱਕ ਕਿਸੇ ਦੀ ਸਿਫਾਰਸ਼ ਨਹੀਂ ਹੈਗੀ। ਨਾਲੇ
ਹੈ ਜੀ।
ਕਿਸੇ ਦੀ ਜੇਬ ਨਹੀਂ ਭਰੀ, ਕਿਸੇ ਤੋਂ ਪੈਸਾ ਨਹੀਂ ਲਿਆ।
ਪਹਿਲਾਂ ਕੀ ਭਰਨਾ ਪੈਂਦਾ ਸੀ ਫਿਰ?
ਪਹਿਲਾਂ ਜੇਬ ਭਰਨੀ ਪੈਂਦੀ ਸੀ, ਫੇਰ
ਸਾਡੇ
ਕਿਹੜੀ ਪਾਰਟੀ ਦੀ?
ਦਿੰਦੇ ਸੀ ਨੌਕਰੀਆਂ।
ਇੱਧਰਲੇ ਪਿੰਡ 'ਚ, ਸਾਡੇ ਇਲਾਕੇ 'ਚ ਤਾਂ ਲੱਗਦੇ ਹੀ ਨਹੀਂ ਸੀ ਕੋਈ,
ਕਿਹੜੀ ਪਾਰਟੀ ਵੱਧ ਲੈਂਦੀ ਰਹੀ ਪੈਸੇ ਫਿਰ?
ਲੱਗਦੇ ਹੀ ਨਹੀਂ ਸੀ,
ਇਹੀ ਲੈਂਦੇ ਸੀਗੇ,
ਇਹੀ ਦਿੰਦੇ ਸੀ।
ਕਿਹੜੇ?
ਆਹੀ ਅਕਾਲੀ ਪਾਰਟੀ, ਇਹ ਵੱਧ ਪੈਸੇ ਲੈਂਦੇ ਹੁੰਦੇ ਹੈਂ।
ਅੱਛਾ, ਇਹ ਵੱਧ ਲੈਂਦੇ। ਅੱਛਾ
ਇਹਨਾਂ ਦੀ ਲਾ ਲਿਆ। ਸੁਖਬੀਰ ਬਾਦਲ ਖੁੱਲ੍ਹ ਤਾਂ ਕਹਿੰਦਾ ਫਿਰਦਾ ਪੁਲਿਸ ਵਾਲਿਆਂ ਨੂੰ, ਕਹਿੰਦਾ ਮੇਰੇ ਹੀ ਰੱਖੇ ਹੋਏ ਤੁਸੀਂ, ਮੈਨੂੰ ਵੋਟਾਂ ਪਾਇਓ। ਆਹ ਸੁਖਬੀਰ ਆਪ ਕਹਿੰਦਾ ਫਿਰਦਾ, ਨਾਲੇ ਪੁਲਿਸ ਵਾਲਿਆਂ ਨੂੰ ਕਹਿੰਦਾ ਮੇਰੇ ਹੀ ਰੱਖੇ ਹੋਏ ਤੁਸੀਂ, ਮੈਨੂੰ ਵੋਟਾਂ ਪਾਓ ਕਹਿੰਦਾ।
ਅੱਛਾ ਅੱਛਾ,
ਹਾਂ, ਦੇਖ ਲਓ ਤੁਸੀਂ। ਹੂੰ।
ਕੇਜਰੀਵਾਲ ਨੇ ਸਾਨੂੰ ਲੱਜ ਦੀ ਦੇਤੀ, ਛੇ ਸੌ ਯੂਨਿਟ ਮਾਫ ਕਰਤੀ, ਸਾਨੂੰ ਬਿੱਲ ਹੀ ਨਹੀਂ ਆਉਂਦਾ।
ਕਿਵੇਂ?
ਛੇ ਸੌ ਯੂਨਿਟ ਮਾਫ ਕਰਤੀ ਕੇਜਰੀਵਾਲ ਨੇ, ਗੁਣ ਗਾਉਂਦੇ ਕੇਜਰੀਵਾਲ ਦੇ, ਸਾਨੂੰ ਬਿੱਲ ਹੀ ਨਹੀਂ ਆਉਂਦਾ।
ਹੂੰ
ਅੱਗੇ ਜੇਬਾਂ 'ਚੋਂ ਪੈਸੇ ਦਸ ਹਜ਼ਾਰ ਆ ਗਿਆ, ਕਦੇ ਪੰਦਰਾਂ ਹਜ਼ਾਰ ਆ ਗਿਆ, ਦੋ ਮਹੀਨਿਆਂ ਦਾ ਭਰ ਕੇ ਪਰੇ ਹੁੰਦੇ।
ਅੱਛਾ, ਖੁੱਡੀਆਂ ਨੂੰ ਮਿਲੇ ਹੋ ਤੁਸੀਂ?
ਹਾਂ, ਇੱਥੇ ਆ ਕੇ ਗਿਆ ਖੁੱਡੀਆਂ, ਬਹੁਤ
ਕਿਵੇਂ ਦਾ ਬੰਦਾ ਹੈ?
ਬਹੁਤ ਚੰਗਾ ਬੰਦਾ ਯਾਰ, ਨਰਮ।
ਚੰਗਾ ਲੱਗਦਾ।
ਹੈ?
ਹਾਂ, ਬਹੁਤ ਚੰਗਾ ਲੱਗਦਾ, ਸਫਾਈਦਾਰ ਬੰਦਾ।
ਅੱਛਾ, ਉਹਦੇ ਪਿਤਾ ਬਾਰੇ ਸੁਣਿਆ ਤੁਸੀਂ, ਗੁ- ਜਗਦੇਵ ਸਿੰਘ ਖੁੱਡੀਆਂ ਬਾਰੇ?
ਹਾਂ, ਬਿੱਲਾਂ ਬਾਰੇ ਹਾਂ ਕਹਿ ਕੇ ਗਿਆ ਇਹਦਾ ਜਮਾ ਡਾਲ ਵੀ।
ਨਹੀਂ, ਜਗਦੇਵ ਸਿੰਘ ਖੁੱਡੀਆਂ ਉਹਨਾਂ ਦੇ ਪਿਤਾ ਬਾਰੇ,
ਪਿਤਾ ਉਹਦਾ ਪਿਤਾ ਮਾਰਤਾ ਸੀ ਵਿਚਾਰਾ, ਪਤਾ ਨਹੀਂ ਮਾਰ ਕਿਹਨੇ ਦਿੱਤਾ, ਉਹ ਮਾਰਤਾ ਸੀ ਉਹ ਨਾ, ਉਹਨਾਂ ਬਾਰੇ ਨਹੀਂ ਇੰਨਾ ਸੁਣਿਆ।
ਹੂੰ ਉਹਨਾਂ ਬਾਰੇ ਸੁਣਿਆ ਕਿਵੇਂ ਦੇ ਬੰਦੇ ਸੀ?
ਉਹਨਾਂ ਬਾਰੇ ਸਾਨੂੰ
ਅੱਛਾ, ਤੇ ਹੈਗੀ ਹਵਾ ਫਿਰ ਖੁੱਡੀਆਂ ਦੀ ਇੱਥੇ
ਊਂ ਚੰਗਾ ਬੰਦਾ ਤਾਂ ਪੂਰੀ ਫੁੱਲ ਆ ਜਮਾ,
ਇਹਨੇ ਗੱਪ
ਹੈ?
ਪੂਰੀ ਫੁੱਲ ਆ ਜਮਾ।
ਅੱਛਾ, ਵੀ ਐਤਕੀ ਫਿਰ ਮਾਹੌਲ ਕੀ ਰਹੂ?
ਹਾਂ, ਵੀ ਜਿੱਤੂਗਾ ਲਾਜ਼ਮੀ।
ਅੱਛਾ, ਕੌਣ?
ਹਾਂ ਹਾਂ, ਤੇ ਉਹੀ ਖੁੱਡੀਆਂ ਵਾਲਾ।
ਕੁੜੀਆਂ ਵਾਲਾ ਕੱਢੂਗਾ
ਅੱਛਾ,
ਹਾਂ ਹਾਂ,
ਕੰਡਾ ਇਹਨਾਂ ਦਾ,
ਕਿਵੇਂ?
ਨਾਲੇ ਜਿੱਤੂ ਵੀ
ਕੌਣ ਕੱਢੂ?
ਕੁੜੀਆਂ ਵਾਲਾ ਇਹਨਾਂ ਦਾ ਕੰਡਾ ਕੱਢੂ, ਇਹ ਜਿੱਤੂਗਾ, ਟੁੱਟਣੀ ਪਰਨੇ ਕੁਛ।
ਕੀ ਕੱਢੂ?
ਦੋ ਦੋ ਲੱਖ ਵੋਟ ਤੇ,
ਅੱਛਾ
ਹਾਂ, ਰਗੜੂਗਾ।
ਦੋ ਲੱਖ ਵੋਟ ਤੇ ਵੱਧ ਜਿੱਤੂਗਾ ਲਾਜ਼ਮੀ, ਦੋ ਲੱਖ ਵੋਟ ਵੱਧ ਲਿਜਾਊਗਾ ਲਾਜ਼ਮੀ, ਪੱਕਾ ਜਮਾ।
ਅੱਛਾ ਜੀ, ਅੱਛਾ, ਤਾਂ ਪਿੰਡ ਦਾ ਮਾਹੌਲ ਤੁਹਾਡੇ ਸਾਹਮਣੇ ਹੈ, ਬਜ਼ੁਰਗਾਂ ਦੀ ਰਾਏ ਤੁਹਾਡੇ ਸਾਹਮਣੇ ਕੀਤੀ ਹੈ।
ਹਾਂ।
ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।